ਡਿਪਟੀ ਸਾਹਿਬ, ਜਿਹੜਾ ਰਾਤੀ ਬਲਾਸਟ ਹੋਇਆ, ਕਿੰਨਾ ਖਤਰਨਾਕ ਸੀ ਉਹ ਬਲਾਸਟ, ਕੀ ਨੁਕਸਾਨ ਹੋਇਆ ਔਰ ਕਿੱਥੇ ਤੱਕ ਪਹੁੰਚੀ ਕਾਰਵਾਈ?
ਇੱਕ ਅੱਠ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀ ਕੱਲ੍ਹ ਰਾਤੀ ਕੋਟਲੀ ਸੂਰਤ ਮੱਲੀ ਕੇ ਇੱਕ ਧਮਾਕਾ ਹੋਇਆ ਕਿਸੇ ਬੰਦੇ ਦੇ ਘਰ। ਉੱਥੇ ਜਾ ਕੇ ਟੀਮ ਨੇ ਸਾਰੀ ਚੈੱਕ ਕੀਤਾ, ਜਾਇਜ਼ਾ ਲਿਆ, ਐਨਾਲਿਸਿਸ ਕੀਤਾ, ਜਿਹਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ। ਕੁਝ ਸ਼ੀਸ਼ੇ ਵਗੈਰਾ ਜ਼ਰੂਰ ਟੁੱਟੇ ਉੱਥੇ ਪਾਏ ਗਏ। ਉਹ ਤੋਂ ਬਾਅਦ ਜਿਹੜੀ ਆ ਜਿਹੜੇ ਉਹਦੇ ਫਰਦਰ ਜਿਹੜੀ ਐਨਾਲਿਸਿਸ ਦੇ ਲਈ ਸੀਸੀਟੀਵੀ ਟੀਮਸ ਕਰ ਰਹੀਆਂ ਉੱਤੇ ਕੰਮ, ਤੇ ਨਾਲ ਸਾਡੀ ਜਿਹੜੀ ਫੋਰੈਂਸਿਕ ਤੇ ਐਫਐਸਐਲ ਦੀ ਟੀਮ ਨੇ ਕੰਮ ਕੰਮ ਕਰ ਰਹੇ ਉੱਥੇ।
ਸੋਸ਼ਲ ਮੀਡੀਆ ਤੇ ਹੈਪੀ ਪਸ਼ੀਆਂ ਨੇ ਔਰ ਉਹਦੇ ਬ੍ਰਦਰ ਨੇ ਜ਼ਿੰਮੇਵਾਰੀ ਵੀ ਲਈ।
ਇਹਦੇ ਬਾਰੇ ਹਲੇ ਇਨਵੈਸਟੀਗੇਸ਼ਨ 'ਚ ਜੋ ਆਊਗਾ ਸਾਹਮਣੇ ਤੁਹਾਨੂੰ ਦ- ਦੱਸਾਂਗੇ। ਹਾਲ ਦੀ ਘੜੀ ਕੋਈ ਵੀ ਇਹਦੇ ਵਿੱਚ ਇਨਵੈਸਟੀਗੇਸ਼ਨ 'ਚ ਕੋਈ
ਜਿਹੜਾ ਘਰ ਦਾ ਮਾਲਕ ਆ, ਉਸਨੇ ਕਿਹਾ ਕਿ ਉਸਦਾ ਭਤੀਜਾ ਪੁਲਿਸ ਡਿਪਾਰਟਮੈਂਟ 'ਚ ਆ, ਉਹਦੀ ਲਾਗ ਡਾਟ ਕਰਕੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਉਹਨੇ ਜਿਹੜਾ ਉਹ ਬੰਦਾ ਆ ਜਿਹਦੇ ਘਰ ਦੇ ਵਿੱਚ ਆ, ਉਹਨੇ ਹਾਲ ਦੀ ਘੜੀ ਕੋਈ ਆਪਣਾ ਬਿਆਨ ਨਹੀਂ ਲਿਖਾਇਆ। ਜੋ ਬਿਆਨ ਲਿਖਾਊਗਾ, ਉਸ ਹਿਸਾਬ ਨਾਲ ਅਗਲੀ ਕਾਰਵਾਈ ਅਮਲ 'ਚ ਜਲਦ ਤੋਂ ਜਲਦ ਟਰੇਸ ਕਰਕੇ ਦੋਸ਼ੀ ਜਿਹੜੇ ਆ ਫੜੇ ਜਾਣ।
ਕੀ ਲੱਗਦਾ ਕਦੋਂ ਤੱਕ ਟ੍ਰੇਸ ਹੋ ਗਿਆ? ਧੰਨਵਾਦ।